ਕਪੂਰਥਲਾ 'ਚ ਬੁੱਧਵਾਰ ਸ਼ਾਮ ਨੂੰ ਜਲ਼ੰਧਰ ਰੇਂਜ ਦੇ ਡੀ ਆਈ ਜੀ ਨਵੀਨ ਸਿੰਗਲਾ ਦੀ ਅਗਵਾਈ 'ਚ ਕਾਸੋ ਅਪਰੇਸ਼ਨ ਚਲਾਇਆ ਗਿਆ। ਨਸ਼ਿਆਂ ਦੇ ਖਾਤਮੇ ਲਈ ਬੁੱਧਵਾਰ ਸ਼ਾਮ ਨੂੰ ਜਲ਼ੰਧਰ ਰੇਂਜ ਦੇ ਡੀ ਆਈ ਜੀ ਨਵੀਨ ਸਿੰਗਲਾ ਦੀ ਅਗਵਾਈ 'ਚ ਕਾਸੋ ਅਪਰੇਸ਼ਨ ਚਲਾਇਆ ਗਿਆ, ਜਿਸ ਵਿੱਚ ਜ਼ਿਲ੍ਹਾ ਕਪੂਰਥਲਾ ਐਸਐਸਪੀ ਵਤਸਲਾ ਗੁਪਤਾ ਅਤੇ ਸਾਰੇ ਜ਼ਿਲ੍ਹਾ ਪੁਲਿਸ ਦੇ ਅਫਸਰਾਂ ਤੇ ਕਰਮਚਾਰੀਆਂ ਨੇ ਕਪੂਰਥਲਾ ਦੇ ਸ਼ੱਕੀ ਮੁਹੱਲਿਆਂ 'ਚ ਜੰਗੀ ਪੱਧਰ ਤੇ ਚੈਕਿੰਗ ਕੀਤੀ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਜਿਹੜੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ੇ ਤੇ ਠੱਲ੍ਹ ਪਾਉਣ ਲਈ ਜਿਹੜੀ ਕਿ ਟਾਈਮ ਟੂ ਟਾਈਮ ਚੈਕਿੰਗ ਕੀਤੀ ਜਾਂਦੀ ਹੈ, ਇਸੇ ਲੜੀ ਦੇ ਤਹਿਤ ਅੱਜ ਜਿਹੜੇ ਕਿ ਮਹੱਲਾ ਸ਼ਹਿਰੀਆ ਤੇ ਮਹਿਤਾਬਗੜ੍ਹ ਹੋਰ ਇਲਾਕੇ ਦੇ ਵੀ ਚੈਕਿੰਗ ਕੀਤੀ ਗਈ ਹੈ। ਕਿਸ ਤਰੀਕੇ ਨਾਲ ਆਉਣ ਵਾਲੇ ਟਾਈਮ ਦੇ ਨਸ਼ੇ ਦੇ ਉੱਤੇ ਠੱਲ੍ਹ ਪਾਈ ਜਾ ਸਕਦੀ ਹੈ?
ਇਹ ਨਾ ਸਾਡਾ ਈਗਲ 5 ਆਪਰੇਸ਼ਨ ਚੱਲ ਰਿਹਾ। ਉਹਦੇ ਵਿੱਚ ਅਸੀਂ ਜਿੰਨੇ ਡਰੱਗ ਹੌਟਸਪੌਟਸ ਹੈ ਮੇਰੇ ਤਿੰਨ ਜ਼ਿਲ੍ਹਿਆਂ ਦੇ ਵਿੱਚ, ਹੁਸ਼ਿਆਰਪੁਰ, ਜਲੰਧਰ ਰੂਰਲ ਔਰ ਕਪੂਰਥਲਾ, ਇਹਦੇ ਵਿੱਚ ਹੌਟਸਪੌਟਸ ਤੇ ਅਸੀਂ ਦਬਿਸ਼ ਦੇ ਰਹੇ ਹਾਂ। ਉਹਦੇ ਵਿੱਚ ਕਪੂਰਥਲੇ ਦੇ ਵਿੱਚ ਜਿਵੇਂ ਸਾਡੇ ਕੋਲ 8 ਤੋਂ 10 ਹੌਟਸਪੌਟਸ ਹੈ, ਇਹਦੇ ਸ਼ਹਿਰੀਆ ਮੁਹੱਲਾ ਦੇ ਵਿੱਚ ਮੈਂ ਆਇਆ ਹੈਗਾ, ਇਹਨਾਂ ਦਾ ਆਪਰੇਸ਼ਨ ਖਤਮ ਹੋ ਗਿਆ ਆਲਮੋਸਟ। ਔਰ ਇਹਦੇ ਵਿੱਚ ਇਸ ਆਪਰੇਸ਼ਨ ਦੇ ਵਿੱਚ ਇਹਨਾਂ ਨੇ 24 ਦੇ ਕਰੀਬ ਜਿਹੜੇ ਹੈਗੇ ਬੰਦੇ ਹੈਗੇ ਉਹ ਰਾਉਂਡ ਅਪ ਕੀਤੇ, 14 ਬੰਦੇ ਅਰੈਸਟ ਕੀਤੇ ਔਰ 10 ਦੇ ਕਰੀਬ ਸ਼ੱਕੀ ਪੁਰਸ਼ ਜਿਹੜੇ ਹੈਗੇ ਫੜੇ। ਬੇਸਿਕਲੀ ਸਾਡਾ ਇਹ ਸੀਗਾ ਕਿ ਇਹ ਇੱਥੇ ਪਹਿਲਾਂ ਸਬ ਜੇਲ੍ਹ ਹੁੰਦੀ ਸੀਗੀ, ਤਾਂ ਥੋੜ੍ਹਾ ਨੋਟੋਰੀਅਸ ਏਰੀਆ ਸੀਗਾ, ਥੋੜ੍ਹਾ ਕ੍ਰਾਈਮ ਇੱਥੇ ਸੀਗਾ, ਇਸ ਕਰਕੇ ਇਸ ਪਾਰਟਿਕੂਲਰ ਏਰੀਆ 'ਚ ਦਬਿਸ਼ ਦਿੱਤੀ ਗਈ ਹੈ।
ਸਰ, ਆਉਣ ਵਾਲੇ ਟਾਈਮ ਤੇ ਜਿੱਦਾਂ ਕਿ ਹੋਰ ਵੀ ਜਿਹੜਾ ਕਿ ਡਰੱਗ ਮਾਫੀਆ ਹੈਗੇ, ਉਹਨਾਂ ਨੂੰ ਕਿਸ ਤਰੀਕੇ ਨਾਲ ਨੱਥ ਪਾਈ ਜਾਊਗੀ? ਕੋਈ ਹੋਰ ਵੀ ਕੋਈ ਪਲੈਨਿੰਗ ਪੁਲਿਸ?
ਦੇਖੋ, ਸਾਡੇ ਇੱਕ ਤਾਂ ਅਸੀਂ ਪਿਛਲੇ ਇੱਕ ਸਾਲ ਦੇ ਨਾ ਹੈਬਿਚੁਅਲ ਅਫੈਂਡਰਸ ਹੈ, ਜਿਹੜੇ ਬੇਲ ਆਊਟ ਕ੍ਰਿਮੀਨਲਸ ਹੈ, ਪਿਛਲੇ ਇੱਕ ਸਾਲ ਦੇ ਵਿੱਚ ਜਿਹੜੇ ਲੁੱਟਾਂ ਖੋਹਾਂ ਦੇ ਵਿੱਚ ਜਾਂ ਚੋਰੀਆਂ ਦੇ ਵਿੱਚ ਸੀਗੇ ਇਨਵੋਲਵਡ, ਉਹ ਬੰਦੇ ਬਾਹਰ ਆਏ ਹੈ। ਐਨਡੀਪੀਐਸ ਦੇ ਜਿਹੜੇ ਬੇਲ ਆਊਟ ਕ੍ਰਿਮੀਨਲਸ ਬਾਹਰ ਆਏ ਹੈ, ਉਹਨਾਂ ਦੀ ਲਿਸਟਾਂ ਬਣਾ ਰਹੇ ਹਾਂ, ਉਹਨਾਂ ਤੇ ਸਰਵੇਲੈਂਸ ਰੱਖੀ ਜਾਏਗੀ ਕਿ ਦੁਬਾਰਾ ਤੋਂ ਤਾਂ ਨਹੀਂ ਉਹ ਕੰਮ ਕਰ ਰਹੇ, ਕਿਉਂਕਿ ਮੈਂ ਸਮਝਦਾ ਕਿ ਜਿਹੜਾ 70 ਤੋਂ 80% ਕ੍ਰਾਈਮ ਹੈ, ਉਹ ਜਿਹੜਾ ਹੈਬਿਚੁਅਲ ਅਫੈਂਡਰ ਬਾਹਰ ਆ ਜਾਂਦਾ ਉਹੀ ਕਰਦਾ ਹੈ। ਨਵਾਂ ਨਵਾਂ ਜਿਹੜਾ ਕ੍ਰਿਮੀਨਲ ਹੈ ਉਹ ਘੱਟ ਜੁੜਦਾ, ਲੇਕਿਨ ਜਿਹੜਾ ਹੈਬਿਚੁਅਲ ਅਫੈਂਡਰ ਹੈ ਉਹ ਬਾਰ-ਬਾਰ ਕ੍ਰਾਈਮ ਕਰਦਾ ਹੈ।
ਸਰ, ਜਿਹੜੇ ਲੋਕ ਕਹਿ ਲਓ ਕਿ ਨਸ਼ਿਆਂ ਨੂੰ ਛੱਡ ਕੇ ਮੁੱਖ ਧਾਰਾ 'ਚ ਵਾਪਸ ਆਉਣਾ ਚਾਹੁੰਦੇ ਆ, ਉਹ ਲਈ ਵੀ ਕੋਈ ਪ੍ਰਸ਼ਾਸਨ ਵੱਲੋਂ ਕੋਈ?
ਦੇਖੋ, ਉਹਦੇ ਵਾਸਤੇ ਰੀਹੈਬਿਲਿਟੇਸ਼ਨ ਹੈ, ਉਹਦੇ ਵਾਸਤੇ ਸਿਵਲ ਡਿਪਾਰਟਮੈਂਟ ਆਲਰੇਡੀ ਲਿੰਕਡ ਹੈ, ਡੀਸੀ ਹੈਗੇ, ਸਿਵਲ ਸਰਜਨ ਇਨਵੋਲਵਡ ਹੈਗੇ, ਤੇ ਜਿਹੜਾ ਮੁੱਖ ਧਾਰਾ 'ਚ ਆਉਣਾ ਚਾਹੁੰਦਾ ਉਹਨੂੰ welcome ਹੈਗਾ। ਔਰ ਇਹੀ ਸਾਡਾ ਉਪਰਾਲਾ ਹੈ ਕਿ ਕ੍ਰਿਮੀਨਲ ਨੂੰ ਫੜ ਕੇ ਅੰਦਰ ਦਿੱਤਾ ਜਾਵੇ ਔਰ ਜਿਹੜਾ ਮੁੱਖ ਧਾਰਾ ਦੇ ਵਿੱਚ ਆਉਣਾ ਚਾਹੁੰਦਾ ਉਹਨੂੰ ਜੋੜਿਆ ਜਾਵੇ।
ਤਾਂ ਸਰ, ਜਿਹੜੇ ਕਿ ਹੋਰ ਡਰੱਗ ਮਾਫੀਆ ਵਾ, ਜਿਹੜੇ ਕਿ ਕ੍ਰਿਮੀਨਲ ਮਾਈਂਡਡ ਬੰਦੇ ਆ, ਤਾਂ ਉਹਨਾਂ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ ਪੁਲਿਸ ਪ੍ਰਸ਼ਾਸਨ ਵੱਲੋਂ?
ਦੇਖੋ, ਜਾਂ ਤਾਂ ਏਰੀਆ ਉਹ ਛੱਡ ਕੇ ਭੱਜੋ ਇੱਥੋਂ, ਜਾਂ ਫਿਰ ਉਹ ਆਪਣਾ ਕੰਮ ਬੰਦ ਕਰ ਦਿਓ, ਕਿਉਂਕਿ ਅਸੀਂ ਕਿਸੇ ਨੂੰ ਵੀ ਨਹੀਂ ਛੱਡਾਂਗੇ ਜਿਹੜਾ ਡਰੱਗਸ ਦੇ ਵਿੱਚ ਇਨਵੋਲਵ ਹੈ।
Thanks.